Good morning guys, ਅਸੀਂ ਆਏ ਦੀ ਰਾਤ ਦੀ ਮੋਰਨੀ ਹਿੱਲ ਤੇ ਤੁਹਾਨੂੰ ਦਿਖਾਉਂਦੇ ਹਾਂ ਬਾਹਰਲੀ ਲੋਕੇਸ਼ਨ ਮੋਰਨੀ ਹਿੱਲ ਦੀ। ਕਰੋ ਚੈੱਕ, ਕਿਆ ਵਿਊ ਹੈ, ਬਹੁਤ ਸੋਹਣੀ ਜਗ੍ਹਾ। ਸਭ ਸ਼ਾਂਤੀ ਸ਼ਾਂਤੀ ਪਈ ਆ, ਸਾਰੇ ਪਾਸੇ ਸ਼ਾਂਤੀ, ਕੋਈ ਆਵਾਜ਼ ਨਹੀਂ ਆਊਗੀ ਤੁਹਾਨੂੰ ਇੱਦਾਂ ਦੀ। ਬਹੁਤ ਸੋਹਣੀ ਜਗ੍ਹਾ ਜੇ ਘੁੰਮਣ ਨੂੰ। ਅਸੀਂ ਜਾਵਾਂਗੇ ਹੁਣ, ਉੱਠੇ ਮੈਂ, ਮੇਰੇ ਨਾਲ ਦੇ ਦੋਸਤ ਅਜੇ ਪਏ ਨੇ ਸੁੱਤੇ, ਅਤੇ ਮੈਨੂੰ ਨੀਂਦ ਥੋੜ੍ਹੀ ਜਿਹੀ ਰਾਤ ਔਖੀ ਹੋਈ ਆ ਉੱਪਰੀ ਜਗ੍ਹਾ ਕਰਕੇ, ਸਪੇਸ ਕਰਕੇ। ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਫਿਰ, ਅਸੀਂ ਰੈਡੀ ਹੋ ਕੇ ਅੱਗੇ ਲੈ ਕੇ ਚੱਲਾਂਗੇ ਤੁਹਾਨੂੰ। ਹੋਰ ਘੁੰਮਣ ਵਾਸਤੇ ਜਗ੍ਹਾ ਬਹੁਤ ਨੇ ਅੱਗੇ, ਬਹੁਤ ਵਧੀਆ ਜਗ੍ਹਾ ਨੇ, ਦਿਖਾਵਾਂਗੇ ਤੁਹਾਨੂੰ ਫਿਰ। ਇੱਧਰ ਵੀ ਦਿਖਾਉਂਦੇ ਹਾਂ ਤੁਹਾਨੂੰ ਜਗ੍ਹਾ, ਕਰੋ ਚੈੱਕ। ਖੇਤੀ ਵੀ ਹੁੰਦੀ ਹੈ ਜ਼ਿਆਦਾਤਰ, ਖੇਤੀ ਕਰਦੇ ਨੇ ਲੋਕ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life. Equip my soul, find the real gold. I'll fulfill what I started.
And we go. And we go.
ਲਓ ਜੀ ਮਿੱਤਰੋ, ਨਹਾ ਧੋ ਕੇ ਹੋ ਗਿਆ ਰੈਡੀ।
ਆ ਦੇਖੀ, ਭੂਤ ਦਾ ਮੂੰਹ ਅੰਦਰ ਨੂੰ ਹੋਇਆ ਤੇ ਬਾਹਰ ਨੂੰ ਕੱਢਣ ਦਾ।
ਤੇ ਹੈ ਕਿਹਦਾ
ਭੂਤ ਦਾ ਮੂੰਹ
ਕਿਹੜੀ ਭੂਤ ਦਾ
ਨਜ਼ਰ ਵਾਲੇ ਦਾ
ਬਾਹਰ ਕੱਢਣ ਵਾਲਾ।
ਆ ਤੇ
ਤੇ ਹੋ ਗਿਆ ਨਹਾ ਧੋ ਕੇ ਰੈਡੀ, ਚੱਲਾਂਗੇ ਹੁਣ, ਤੁਹਾਨੂੰ ਦਿਖਾਵਾਂਗੇ ਅੱਗੇ ਲੋਕੇਸ਼ਨ।
ਟਿੱਕਰੀ ਤਾਲ।
ਟਿੱਕਰੀ ਕਾਲ ਲੈ ਕੇ ਚੱਲਾਂਗੇ, ਟਿੱਕਰੀ ਕਾਲ।
ਥੱਲੇ ਦਾ ਕੁੱਤੇ ਦਾ ਉਹ ਮੋਰ ਬੈਠਾ ਹੋਇਆ, ਮੋਰ ਵਾਲੇ ਸਾਹਮਣੇ, ਉਹਦੇ ਸਾਹਮਣੇ
ਕਿੱਥੇ ਮੋਰ ਹੈ?
ਦਿਸਦੇ, ਉਹਦੇ ਸਾਹਮਣੇ।
ਕਿੱਥੇ ਆ? ਹੋ ਤੀ ਉਹ ਤੀ, ਹਾਂ ਉਹ ਬੈਠਾ ਮੋਰ। ਸੁੰਨ ਸਰਾਂ ਜੀ ਪਈ ਆ ਜਮੀ, ਸ਼ਾਂਤੀ ਜੀ ਹੈ, ਸ਼ਾਂਤੀ ਵਾਲਾ ਮਾਹੌਲ ਆ ਠੰਡੇ ਬਈ।
ਹੂੰ
ਧੁੱਪ ਬਹੁਤ ਤੇਜ਼ ਆ, ਪਾ ਲਿਆ ਕੰਬਲਾਂ ਵਰਗੀਆਂ ਸ਼ਰਟਾਂ
ਅਦੇ ਇੱਧਰ ਆ ਕੇ ਬਣਾ,
ਹੈਂ।
ਅਦੇ ਇੱਧਰ ਆ ਦਰਖਤ ਦੇ ਕਿਵੇਂ ਖੜੇ ਨੇ ਸਾਲੇ।
ਕੀ ਇੱਧਰ
ਹੋਟਲ ਦੇ ਕਿੱਥੇ ਬਣੇ ਹੋਣ।
ਖੇਤੀ ਓ ਕਰਦੇ ਨੇ ਜ਼ਿਆਦਾ ਤੌਰ ਤੇ ਇੱਧਰ।
ਹੂੰ ਜਿਵੇਂ ਹੁਣ ਆਹ ਬਣੇ ਹੋਏ ਨੇ, ਇਹ ਤਾਂ ਸਾਰੇ ਸੇਫ ਨੇ ਤਾਂ ਇੱਕ ਤਰ੍ਹਾਂ ਦੇ ਨਾ।
ਹਾਂ, ਇੱਥੇ ਦਾ ਕਿਹੜਾ ਕੋਈ ਪਹਾੜੀ ਏਰੀਆ ਹੈ,
ਹਾਂ,
ਪਹਾੜ ਤਾਂ ਉਹ ਤੀ ਹੈ। ਹਾਂ ਵੀ ਹੋ ਗਿਆ ਤਿਆਰ
ਹਾਂਜੀ ਪੂਰੇ, ਚਲੋ ਚੱਲੀਏ।
ਉਹਦੇ ਹੀ ਤਿਆਰ ਹੈ। ਇਹਦੇ ਡੈਨ ਬਲਜੀਤ ਦੇ ਭਾਈ ਦੀ ਬਣਾਓ ਵੀਡੀਓ।
ਹੈਂ?
ਆ ਡੈਨ ਬਲਜੀਤ
ਇੱਥੇ ਸ਼ਰਟ ਨਿਕਲਦੀ ਹੈ, ਤਾਂ ਦੇ ਲਾ।
ਜਿਹੜੀ ਆਹ ਇਹ ਤਾਂ ਉੱਪਰ ਦੀ ਜੱਟ ਪਾਉਣੀ ਵਾਲੇ।
ਮੈਂ ਉਹੀ ਗੱਲ ਕਰਦਾ।
ਡੈਨ ਬਲਜੀਤ ਦੇ ਭਾਈ ਦੀ ਵੀਡੀਓ ਬਣਾਓ ਇੱਧਰ। ਇਹ ਡੈਨ ਬਲਜੀਤ ਦਾ ਜੁੜਵਾ ਭਾਈ, ਡੈਨ ਬਲਜੀਤ ਦੇ ਭਾਈ ਨੂੰ ਮਿਲੋ।
ਚੱਲੀਏ ਹੁਣ ਆਪਾਂ।
ਹੂੰ, ਚਲੋ।
ਬਾਅਦ ਅੱਧਾ ਘੰਟਾ ਰੁਕ ਜਾਓ, ਫਿਰ ਚੱਲ ਜਾ।
ਆਹ ਹੋਟਲ ਹੈ ਜਿੱਥੇ ਅਸੀਂ ਰਹੇ ਸੀ, ਬਹੁਤ ਵਧੀਆ ਸੁਭਾਅ ਆਪਣੇ ਪਟਿਆਲੇ ਤੋਂ ਹੀ ਆ ਅੰਕਲ ਜੀ, ਪਟਿਆਲੇ ਤੋਂ ਨੇ ਅੰਕਲ ਜੀ ਆਪਣੇ। ਬਹੁਤ ਵਧੀਆ ਖਾਣ ਨੂੰ ਪੀਣ ਨੂੰ, ਰੂਮ ਬਹੁਤ ਵਧੀਆ ਨੇ, ਬਹੁਤ ਸੋਹਣਾ ਸੁਭਾਅ ਅੰਕਲ ਜੀ ਦਾ। ਤੇ ਜਿਹਨੇ ਵੀ ਕੋਈ ਆਉਣਾ ਇੱਧਰ ਨੂੰ, ਤੁਸੀਂ ਇੱਥੇ ਲੈ ਸਕਦੇ ਹੋ ਰੂਮ ਆ ਕੇ ਦੱਸ ਕੇ। ਆਪਣਾ ਨਵਾਂ ਦਫ਼ਤਰ ਇਹਨਾਂ ਦਾ। ਤੇ ਰੂਮ ਬਣੇ ਹੋਏ ਨੇ ਉੱਪਰ ਚੜ੍ਹ ਕੇ, ਨੀਚੇ ਵੀ ਉੱਪਰ ਵੀ, ਇੱਧਰ ਵੀ ਆ।
ਜਾਣੀ ਬਹੁਤ ਵਧੀਆ ਬਣਿਆ ਹੋਇਆ। ਜੇ ਤੁਸੀਂ ਆਉਣਾ, ਨਾਲੇ ਬਜਟ ਠੀਕ ਆ, ਕੋਈ ਜ਼ਿਆਦਾ ਮਹਿੰਗਾ ਰੂਮ ਨਹੀਂ, ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਰੂਮ ਮਿਲ ਜਾਂਦਾ ਉਰੇ। ਆਹ ਲੋਕੇਸ਼ਨ ਆ ਉਹਦੀ, ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਜੇ ਤੁਸੀਂ ਨੇ ਆਉਣਾ ਉਰੇ ਘੁੰਮਣ, ਮੋਰਨੀ ਹਿੱਲ ਰੈਸਟੋਰੈਂਟ ਦਾ ਨਾਂ ਤੁਹਾਨੂੰ ਮੈਂ ਦਿਖਾਈ ਦਿੱਤਾ, ਇੱਕ ਵਾਰੀ ਫੇਰ ਦਿਖਾ ਦਾਂ ਦੁਬਾਰਾ। ਆਪਣੇ ਰਸਤੇ 'ਚ ਹੀ ਪੈਂਦਾ ਉਰੇ। ਇੱਥੇ ਜ਼ਰੂਰ ਆ ਕੇ ਜਾਇਓ ਇੱਕ ਵਾਰੀ। ਤੁਹਾਨੂੰ ਫੇਰ ਦਿਖਾ ਦਿੰਦਾ ਮੈਂ ਦੁਬਾਰੇ। ਨੈਂਸੀ ਗੈਸਟ ਹਾਊਸ ਰੈਸਟੋਰੈਂਟ ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਕੱਢ ਲਿਆ ਮੈਂ, ਕੱਢ ਲਿਆ ਗੱਡੀ, ਤੂੰ ਚਲਾ, ਮੈਨੂੰ ਬਣਾਉਣ ਦੇ ਯਾਰ ਵਲੌਗ।
ਤੁਸੀਂ ਚਲਾਈ, ਤੁਸੀਂ ਚਲਾ।
ਮੈਂ ਖੁਦ ਆਪਣੇ ਆਪ ਬਣਾ ਕੇ ਦਿੰਦਾ, ਮੈਂ ਕਿਹਾ ਮੈਂ ਕਸਟਮਰ ਨਹੀਂ ਖਰਾਬ ਕਰਦਾ।
ਆ ਖੜੇ ਨੇ ਅੰਕਲ ਜੀ ਜੀ। ਆਹ ਰੈਸਟੋਰੈਂਟ
ਠੀਕ ਹੈ, ਕਿਉਂਕਿ ਮੈਂ ਆਪਣੇ ਕਸਟਮਰ ਨੂੰ ਖਰਾਬ ਨਹੀਂ ਹੋਣ ਦਿੰਦਾ, ਕਿਉਂਕਿ ਰਾਤ ਨੂੰ ਖਾਣਾ ਜੇ ਕੋਈ ਇੱਕ ਵਜੇ ਵੀ ਆ ਜਾਏ, ਉਹ ਕਹੇਗਾ।
ਆਹ ਰੋਡ ਤੇ ਪੈਂਦਾ ਇਹ। ਵੈਸੇ ਤੇ ਆਹ ਨਾਲ ਵੀ ਆ, ਪਰ ਇਹ ਬਹੁਤ ਸੋਹਣਾ, ਬਹੁਤ ਸੋਹਣਾ ਅੰਦਰ। ਪਾਰਕਿੰਗ ਵੀ ਹੈਗੀ ਆ ਗੱਡੀ ਖੜਾਉਣ ਨੂੰ।
ਤਾਂ ਤੇ ਛੱਡ ਤੇ ਸੀ ਰੋਟੀ ਮਿਲੂ ਤੁਹਾਨੂੰ।
ਉਹ ਬੰਦਾ ਕੋਈ ਜੋ ਬੰਦਾ ਕੋਈ ਸੱਤ ਅੱਠ ਵਜੇ ਮੰਨ ਲਓ ਚੱਲੂਗਾ,
ਆਹ ਰੋਡ ਆ ਦੇਖੋ,
ਹੂੰ।
ਸੱਤ ਅੱਠ ਵਜੇ ਚੱਲੂਗਾ, ਉਹਨੂੰ ਕਹੋ ਉੱਥੋਂ ਗਿਆਰਾਂ ਵਜੇ ਪਹੁੰਚੇ, ਬਾਰਾਂ ਵਜੇ, ਉਹਨੂੰ ਕਹਿੰਦੇ ਸੈਲਫ ਕਿਚਨ।
ਮੈਂ ਰਾਤ ਸਿੱਧਾ ਦਏ ਤੀ ਉਹ ਪਿੰਡਾਂ ਦੇ ਦਿੱਤ।
ਉਹ ਪਿੰਡ ਮੋਰਨੀ ਹੈ, ਪਿੰਡ ਨਹੀਂ ਹੈਗਾ, ਉਸੇ ਨੂੰ ਮੋਰਨੀ ਕਹਿੰਦੇ ਆ।
ਹਾਂ ਬਈ, ਉਹਦੇ ਵਿੱਚ ਤਾਂ ਨਹੀਂ ਜਾਣਾ
ਇਹ ਮੋਰਨੀ ਆਊਗਾ ਜੀ।
ਨਾ ਨਾ ਨਾ
ਪਹਿਲਾਂ ਜਿੱਧਰ ਨੂੰ
ਉਹ ਤੋਂ ਪਹਿਲਾਂ ਹੀ ਹੈ।
ਹਾਂ, ਉਹ ਤੋਂ ਪਹਿਲਾਂ ਇੱਕ ਉਹ ਤੁਸੀਂ ਨੀਚੇ ਨੂੰ ਉਤਰ ਕੇ ਸਿੱਧਾ ਹੀ ਜਾਣਾ,
ਜਾਵਾਂਗੇ ਆਪਾਂ ਮੋਰਨੀ,
ਠੀਕ ਹੈ।
ਤੇ ਅੱਗੇ
ਰੋਡ ਨਹੀਂ ਛੱਡਣਾ, ਬਸ ਸਿੱਧਾ ਟਿੱਕਰ ਤਾਲ 'ਚ ਹੀ ਲਾਊਗਾ।
ਟਿੱਕਰ ਤਾਲ ਆਊਗਾ, ਉੱਥੇ ਹੀ ਆ ਸਾਰਾ ਕੁਛ।
ਅਸੀਂ ਪਰਾਂ ਨੂੰ ਮੁੜਦੇ ਸੀ, ਸਹੀ ਗੱਲ ਹੈ, ਇੱਧਰ ਨੂੰ।
ਬਾਕੀ ਤੁਹਾਨੂੰ ਜਾ ਕੇ ਦਿਖਾਵਾਂਗੇ।
ਇਸ ਟਾਈਮ ਘੁੰਮਣ ਦਾ ਬੜਾ ਨਜ਼ਾਰਾ, ਕਿਉਂਕਿ ਜਿਹੜੇ ਰਾਤ ਨੂੰ ਵੀ, ਅੱਛਾ, ਉੱਥੇ ਰੁਕਣ ਦਾ ਫਾਇਦਾ ਨਹੀਂ ਉੱਥੇ ਤਾਂ।
ਹੂੰ। ਠੀਕ ਹੈ ਜੀ।
ਖਾਣ ਪੀਣ ਦਾ ਅੰਦਰ ਪਰੌਂਠਾ ਵਗੈਰਾ ਜੋ ਚਾਹ ਚੂਹ ਤੁਹਾਨੂੰ ਚਾਹੀਦੀ ਹੈ, ਸਾਰਾ ਕੁਝ ਇੱਥੇ ਮਿਲੂਗਾ ਤੁਹਾਨੂੰ, ਜੋ ਚੀਜ਼ ਦੀ ਲੋੜ ਆ। ਅੰਕਲ ਜੀ ਕੋਲ ਇੱਕ ਵਾਰੀ ਜ਼ਰੂਰ ਆਇਓ ਜੇ ਇੱਧਰ ਨੂੰ ਆਉਂਗੇ। ਰੋਡ ਤੁਹਾਨੂੰ ਮੈਂ ਦਿਖਾਈ ਦਿੱਤਾ। ਆਪਾਂ ਇੱਧਰੋਂ ਆਉਣੇ ਆ ਮੋਹਾਲੀ ਆਪਣੇ ਪੰਚਕੂਲੇ ਤੋਂ। ਇਹ ਜਾਂਦਾ ਮੋਰਨੀ ਹਿੱਲ ਤੇ ਉਦੋਂ ਗਾਹਾਂ ਜਾਂਦਾ ਇਹ ਆਪਣੇ ਜੋ ਵੀ ਦੱਸਿਆ ਨੈਨੀਤਾਲ ਕੀ ਆ, ਮੈਨੂੰ ਭੁੱਲ ਗਿਆ ਮੈਂ ਦਿਮਾਗ 'ਚ ਨਹੀਂ, ਤੁਹਾਨੂੰ ਜਾ ਕੇ ਦਿਖਾਊਂਗਾ, ਦੇਖ ਲਓ ਇੱਕ ਵਾਰੀ। ਰੈਸਟੋਰੈਂਟ ਤਾਂ ਹੋਰ ਵੀ ਬਹੁਤ ਬਣੇ ਹੋਏ ਨੇ, ਹੋਰ ਵੀ ਗਏ ਹਾਂ ਅਸੀਂ ਬਹੁਤ ਥਾਵਾਂ, ਪਰ ਸਾਨੂੰ ਫਿੱਟ ਨਹੀਂ ਬੈਠਿਆ ਉਰੇ ਆ ਕੇ ਅੰਕਲ ਜੀ ਕੋਲੇ। ਨਾਲੇ ਅੰਕਲ ਜੀ ਦਾ ਸੁਭਾਅ ਬਹੁਤ ਸੋਹਣਾ, ਵਧੀਆ ਸੁਭਾਅ, ਬੋਲਬਾਣੀ ਵਧੀਆ ਅੰਕਲ ਜੀ ਦੀ, ਤਾਂ ਕਰਕੇ ਅਸੀਂ ਫਿਰ ਉਹਦੇ ਨਾਲ ਰੈਸਟੋਰੈਂਟ ਵਧੀਆ ਲੱਗਿਆ, ਰੂਮ ਵਧੀਆ ਨੇ, ਖਾਣਾ ਪੀਣਾ ਵਧੀਆ, ਸਾਰਾ ਕੁਝ ਵਧੀਆ, ਤਾਂ ਕਰਕੇ ਅਸੀਂ ਫਿਰ ਉਰੇ ਰਾਤ ਰਹਿ ਗਏ ਸੀਗੇ। ਇੱਕ ਵਾਰੀ ਜ਼ਰੂਰ ਆਇਓ ਜਦੋਂ ਵੀ ਇੱਧਰ ਨੂੰ ਆਉਂਗੇ, ਜ਼ਰੂਰ ਆਉਣਾ ਇੱਕ ਵਾਰੀ ਇੱਧਰ ਨੂੰ ਤੁਸੀਂ ਨੇ ਆ ਕੇ ਇੱਕ ਵਾਰੀ, ਚਾਹੇ ਨਾਂ ਲੈ ਲਿਓ ਮੇਰਾ, ਗੱਗੀ Paharpuria ਕਹਿ ਦਿਓ, ਤੁਹਾਨੂੰ ਹੋਰ ਵੀ ਡਿਸਕਾਊਂਟ ਕਰ ਦੇਣਗੇ ਅੰਕਲ ਜੀ।
ਉਹ ਗੀਜ਼ਰ ਸੈੱਟ ਕਰੂਗਾ। ਗੀਜ਼ਰ ਤਾਂ ਅੱਜ ਖਰਾਬ ਹੋਣਾ, ਉਹ ਕੋਈ ਨਹੀਂ ਚੱਲ ਰਿਹਾ ਹੈਗਾ। ਨਾ ਨਾ,
ਗੀਜ਼ਰ ਗੁਜਰ ਵਗੈਰਾ ਲੱਗੇ ਹੋਏ ਨੇ ਸਾਰਾ ਕੁਛ ਉਰੇ।
ਅੱਜ ਕਰਾ ਦੋ।
ਸਵਿਮਿੰਗ ਪੂਲ ਨਹੀਂ ਹੈ ਉਹ, ਉਹ ਦੀ ਬਣਾ ਰੱਖੀ, ਪਾਣੀ ਕੂਏ ਮੈਂ ਪੜ ਜਾਓ ਡੂੰਘਾ ਕਰ।
ਚੰਗਾ ਜੀ ਅੰਕਲ ਜੀ, ਫਿਰ ਮਿਲਾਂਗੇ।
ਚੰਗਾ ਜੀ, ਚੰਗਾ ਪੁੱਤ।
ਹਾਂ ਹਾਂ, ਪਹਾੜੀ ਏਰੀਆ ਹੈ ਇਹ ਵੀ ਇੱਕ ਤਰ੍ਹਾਂ ਦਾ
ਪੂਰਾ ਪਹਾੜੀ ਹੈ, ਪਹਾੜਾਂ 'ਚ ਬੈਠੇ ਆਪਾਂ।
ਪਹਾੜੀ ਹੋਆ।
ਹੁਣ ਤੈਨੂੰ ਪਤਾ ਪਹਾੜੀ ਨੀਚੇ ਨੂੰ ਜਾ ਰਹੀ ਹੈ, ਉੱਪਰ ਨੂੰ ਨਹੀਂ ਜਾ ਰਹੀ ਹੈ।
ਹੂੰ
ਇਹ ਇੱਧਰ ਨੂੰ ਤੈਰਿਆ ਤੇ ਵੀ ਉਹ ਆ ਰਿਹਾ ਆਪਣਾ ਮਨਾਲੀ ਮਹਾ। ਲਾ ਦੋ ਤੁਸੀਂ ਤਾਂ ਮੈਨੂੰ,
ਲੋਕ ਨਹੀਂ ਲੱਗੇ ਗੱਡੀ ਦੇ।
ਕਹਿੰਦਾ ਲਾ ਦੋ ਤੁਸੀਂ ਤਾਂ ਮੈਨੂੰ, ਲਾ ਦੇ।
ਵਾਹਿਗੁਰੂ।
ਕਹਿੰਦਾ ਲਾ ਦੋ ਯਾਰ ਤੁਸੀਂ ਤਾਂ ਮੈਨੂੰ, ਯਾਰ ਤੁਸੀਂ ਤਾਂ ਧੱਤਾ ਕਰਦੇ ਹੋ।
ਮਾਰੋਗੇ ਨਾ ਤੁਸੀਂ ਮੈਨੂੰ।
ਜਦੋਂ ਭਾਈ ਉਹ ਦਦੇ ਤੇ ਬੈਠਾ, ਦਦੇ ਦੀ ਲੱਤਾਂ ਵਧੀਆ ਥੱਲੇ ਨੂੰ ਐ ਤਰੇ ਵੀ ਤੂੰ ਆ ਦੇਖੋ ਕਿੰਨੀ ਡੇਂਜਰ ਜਗ੍ਹਾ ਆ ਦੇਖੋ।
ਕੱਡੇ ਕੱਡੇ ਪਹਾੜ ਡਿੱਗੇ ਪਏ ਨੇ।
ਹਾਂ, ਬਹੁਤ ਔਖੀ ਗੱਡੀ ਚੱਲ ਰਹੀ ਹੈ ਉਰੇ ਤਾਂ, ਬਹੁਤ ਦਿੱਕਤ ਆ ਰਹੀ ਹੈ ਸਾਨੂੰ ਉਰੇ ਗੱਡੀ ਚਲਾਉਣ 'ਚ। ਪਹਿਲੇ ਦੇਰ 'ਚ ਜਾ ਰਹੀ ਹੈ, ਇੰਨੀ ਚੜ੍ਹਾਈ ਹੈ ਪਹਿਲੇ ਦੇਰ 'ਚ ਇੰਜਨ ਦੇ ਆਰਪੀਐਮ ਦੇਖੋ ਹੀ ਕਿੱਧਰ ਨੂੰ ਜਾ ਰਹੇ ਨੇ।
ਉਹ ਨਾ ਝੂਠ ਝੂਠ ਨਾ ਬੋਲੀ ਜਾ।
ਮੋਟਰਸਾਈਕਲਾਂ ਤੇ ਵੀ ਆਉਂਦੇ ਨੇ ਯਾਰ ਲੋਕ ਉਰੇ।
ਹਾਂ, ਰੋਡ ਟੁੱਟੇ ਪਏ ਨੇ ਜੀ ਉਰੇ।
ਬੁਰੇ ਹਾਲ, ਮਰ ਕੇ ਦਿਹਾੜੇ। ਇਹ ਕੀ ਆ ਇਹ ਟੋਭਾ ਯਾਰ?
ਕਰ
ਹੂੰ
ਲੈ ਦੇਖ ਬਰੋ ਬਨੂ ਉਰੋ ਦੇ ਬਨੂ
ਅੱਗੇ ਕਰ।
ਲੋਕੇਸ਼ਨ ਦੇ ਤੇ।
ਭਾਵੇਂ ਮੜੀਆਂ ਬਣਾਈਆਂ ਹੋਈਆਂ ਨੇ ਉੱਥੇ।
ਹੂੰ
ਰੈੱਡ ਪਰ ਮੜੀਆਂ ਬਣਾਈਆਂ ਹੋਈਆਂ ਨੇ ਉੱਥੇ।
ਇਹ ਤਾਂ ਕੁਝ ਹੋਰ ਆ ਯਾਰ। ਨਹੀਂ, ਪਾਣੀ ਪਾਣੀ ਖੜਾ।
ਅੱਛਾ ਜੀ ਵੀਰ ਜੀ, ਟਿੱਤਰੀ ਡਾਲ ਅੱਧੇ ਆ ਕਿੰਨਾ ਦੀ ਅੱਧਾ ਤੇ ਲਵਾਂ ਹੈਂ
ਹੂੰ
ਯਾਰ, ਉਹ ਧਾਰ ਮਿਲ ਜੇ ਮੈਨੂੰ ਚਿੱਟਾ ਜਿਹਾ ਬਸ।
ਆਹ ਖੇਤੀ ਕਰਦੇ ਨੇ। ਕੀ ਬੀਜਿਆ ਯਾਰ ਇਹਨਾਂ ਨੇ? ਇਹ ਕਣਕ ਬੀਜੀ ਹੋਈ ਆ ਹਾਲੇ ਤਿਆਰੀਆਂ ਚ। ਹੋਰ ਕੁਛ ਹੋਊਗਾ, ਕਣਕ ਤਾਂ ਨਹੀਂ। ਚੱਲ।
ਚੱਲ ਬਣਾ ਲਈਏ ਇਧਰ ਸਾਰੀ।
ਹੂੰ ਹਾਂ ਹਾਂ
ਦੇਖ, ਸਿੰਪਲ ਆ ਗਿਆ ਉਰੇ, ਉਰੇ ਰਹਿੰਦੇ ਨੇ ਇਹ।
ਹਾਂ ਦੇ ਤਾਂ ਵਧੀਆ ਯਾਰ, ਆ ਦੇ ਦੇ ਚਿੱਟਾ ਧਾਰਾ ਸਾਲਾ ਵਧੀਆ।
ਹਾਰਨ ਮਾਰੇ ਕੁੱਤੇ ਨੂੰ।
ਹਾਂ
ਹੂੰ ਬਹਿ ਜਾਣਾ ਯਾਰ।
ਪਹਿਲਾਂ ਦੇਖਾਂਗੇ ਬੋਰਡ।
ਹਾਂ, ਫੇਰ ਤਾਂ ਹੀ ਸਵਿਟਜ਼ਰਲੈਂਡ ਦਾ ਪਤਾ ਲੱਗੂ ਵੀ ਸਵਿਟਜ਼ਰਲੈਂਡ ਦੇ ਨੇ।
ਹੂੰ ਤੈਰਨਾ ਤਾਂ ਆਉਂਦਾ ਨਹੀਂ ਲਖਵੀਰ, ਮੈਨੂੰ ਵੀ ਆਉਂਦਾ।
ਨਾ ਇਹ ਤਾਂ ਸੇਫਟੀ ਇਹਦੇ ਵਿੱਚ ਤਾਂ ਜਾਟ ਤਾਂ ਦੇ ਦਿੰਦੇ।
ਖੜੇ ਪਾਣੀ ਦੀ ਨਹੀਂ ਤੈਰਿਆ ਜਾਂਦਾ ਹੁੰਦਾ।
ਹਾਂ,
ਕਿਉਂ ਨਹੀਂ ਤੈਰਿਆ ਜਾਂਦਾ? ਹੂੰ
ਕਿੱਥੇ ਚੱਲਾਂਗੇ?
ਇਹਦਾ ਯਾਰ ਉੱਥੇ ਤੈਨੂੰ ਰੋਟੀ ਤੈਨੂੰ ਰੋਟੀ ਫੁੱਲ ਦਿਖਾ ਦੂੰਗਾ।
ਟਿੱਕਰੀ ਟਾਲ ਹੈ।
ਰੋਟੀ ਤੇ ਫੁੱਲ ਇਹ ਥੋੜੀ ਸਵਾਦ ਆਉਂਦਾ ਉੱਥੇ ਗੰਦਾ ਪਾਣੀ।
ਹਾਂ, ਗੰਦਾ ਪਾਣੀ ਇਹ ਸਾਲਾ ਉੱਥੇ ਉਹ ਆ।
ਇਹ ਸਾਲਾ ਲੋਕੇਸ਼ਨ ਬਣੀ ਵੀ ਆ।
ਹਾਂ,
ਲਓ ਜੀ, ਟਿੱਕਰੀ ਟਾਲ ਪਹੁੰਚ ਚੁੱਕੇ ਹਾਂ।
ਉਰੇ ਲੈਣਾ ਤੇ ਯਾਰ ਉਹ।
ਚੱਲ ਕੋਈ ਨਹੀਂ।
ਆਹੋ, ਉਰੇ ਲੈਣਾ ਤੇ ਉਹ ਵੀ ਵਧੀਆ ਬੰਦਾ ਬੰਦਾ ਵਧੀਆ।
ਹੋਰ ਵਧੀਆ ਸੀ, ਨਾਲੇ ਮਿਲਦੇ ਆਪਾਂ ਨੂੰ ਬੰਦਾ।
ਹਾਂ, ਉੱਥੇ ਜਾ।
ਪੰਜਾਬੀ ਗਾਣੇ ਚੱਲਦੇ ਨੇ ਓਏ।
ਤੇ ਆ ਰਿਹਾ ਸਵਾਦ
ਹਾਂ, ਨਹੀਂ ਹੋ ਗਿਆ।
ਉਧਰ ਜਵਾਕਾਂ ਵਾਸਤੇ ਯਾਰ ਵਧੀਆ।
ਹੂੰ
ਮੈਨੂੰ ਤਾਂ ਜੀ ਲੱਦੇ ਜਵਾਕਾਂ ਦਾ।
ਕਿਵੇਂ?
ਮੈਂ ਜਵਾਕਾਂ ਵਾਸਤੇ ਉਹਦੇ ਤੈਨੂੰ ਪਤਾ ਲੱਦੇ ਘੁੰਮਣੇ ਪਿਆ ਨਾਲੇ ਜੀ ਲੱਦੇ ਉਹਨਾਂ ਨੂੰ।
ਹੂੰ
ਇਹਦਾ ਭਰੀ ਹੋਈ ਭੀੜ ਆ ਉਹਦੇ
ਅਰਜਨ ਢਿੱਲੋਂ ਨੇ ਅੰਗਰੇਜ਼ੀ ਚ ਵੀ ਗਾਤਾ ਗਾਣਾ
ਹੈ।
ਹੈ। ਆਏ ਹਾਏ ਹਾਏ।
ਅਜੇ ਮੋਟਰ ਵਾਲੀ ਚ ਬੈਠਾਂਗੇ
ਹੈਂ,
ਮੋਟਰ ਵਾਲੀ ਨੇ, ਸਾਰੇ ਮੋਟਰ ਵਾਲੀ ਨੇ।
ਆ ਦੇਖੀ ਮੋਟਰ। ਹਾਂ, ਇਹ ਚ ਬੈਠਾਂਗੇ।
ਬ੍ਰੇਕਫਾਸਟ।
ਆਪ ਲੈ ਅੱਛਾ ਦੋ ਤੇ ਜਿਹੜੀ
ਜਵਾਕਾਂ ਦੇ ਘੁੰਮਣ ਵਾਸਤੇ ਆਹ ਦੇਖੋ ਟ੍ਰੇਨ ਖੜੀ ਆ। ਆ ਵੀ ਹੈਗੇ ਨੇ ਝੂਲੇ ਝਾਲੇ ਜੇ ਵਧੀਆ ਲੱਗੇ ਹੋਏ ਨੇ ਉਰੇ ਬੱਚਿਆਂ ਦੇ ਵਾਸਤੇ, ਬੱਚਿਆਂ ਨੂੰ ਲਿਆਉਣਾ ਹੋਵੇ।
ਬਹੁਤ ਦਸ ਮਿੰਟ।
ਆਪਾਂ ਹੈ ਨਾ
ਅੱਛਾ, ਠੀਕ ਆ, ਠੀਕ ਆ।
ਇਹਦਾ ਜਿਹੜੀ ਤੁਸੀਂ ਲੈ ਕੇ ਆਏ ਤੇ
ਆਹ ਚਲਾ ਸਕਦੇ ਆਪਾਂ ਇੱਕ ਦਾ।
ਦੋ ਸੌ ਰੁਪਇਆ। ਦੋ ਦੇ ਦੇ।
ਆਹ
ਵਧੀਆ।
ਐਂ ਲੱਗਦਾ ਜਿਵੇਂ ਧਰਤੀ ਤੁਰਦੀ ਹੁੰਦੀ ਉਧਰ, ਵੀ ਆਪਾਂ ਖੜੇ ਆ ਵੀ ਧਰਤੀ ਤੁਰਦੀ ਹੈ,
ਧਰਤੀ ਤੁਰ ਰਹੀ ਆ।
ਕਮੇ।
ਹੌਲੀ ਮਾਰੋ ਪਿਆਰ ਨਾਲ ਬੇਟਾ, ਜੇ ਤਾਂ ਥੱਕ ਰਹੇ ਹੁੰਦੇ।
ਜਿਵੇਂ ਉਹ ਧਰਤੀ ਤੁਰਦੀ ਤੇ ਆਪਾਂ ਖੜੇ ਆ।
ਹਾਂ, ਐਵੇਂ ਮਾਰੋ ਪਿਆਰ ਨਾਲ। ਮੇਰਾ ਤਾਂ ਢਿੱਡ ਦੁਖਣ ਲੱਗ ਜੂ, ਨਹੀਂ ਤਾਂ ਮੈਂ ਮਾਰ ਦਿੰਦਾ।
ਉਹ ਇਹ ਤਾਂ ਜੰਮੀ ਹਲਕੀ ਆ, ਪਤਾ ਵੀ ਲੱਗਦਾ।
ਪਤਾ ਮੈਨੂੰ ਹਲਤੀ ਆ, ਮੇਰਾ ਜ਼ੋਰ ਤਾਂ ਲੱਦੂ ਢਿੱਡ ਦਾ। ਪਲੇਟ ਪਈ ਵੀ ਆ ਮੇਰੇ ਅੰਦਰ।
ਓਏ
ਉਹਨੇ ਫੇਰ ਵੀ ਸਾਲ ਤਰ ਤੂੰ ਕਰਦਾ ਹੋਣਾ।
ਕਰ ਉਹਨੂੰ ਫੋਨ ਕਰ। ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ ਸਾਲਿਆ।
ਹਾਂ, ਉਧਰ ਨੂੰ ਉਧਰ ਨੂੰ
ਕਰਦਾ ਕਰਦਾ ਉਹਨੂੰ ਫੋਨ, ਫੋਨ ਕਰ ਉਹਨੂੰ।
ਕਰਦਾ ਮੈਂ।
ਜਾ।
ਚੱਲ ਇਹ ਲਗਜ਼ਰੀ ਲਾਈਫ ਸਾਡੀ।
ਲਓ ਜੀ, ਬੋਟਿੰਗ 'ਚ ਬਹਿ ਗਏ।
ਹੌਲੀ ਚੱਲ।
ਹਾਂ, ਇੱਧਰ ਨੂੰ ਰੱਖ।
ਉਹ ਡੰਡੇ ਤੋਂ ਇੱਧਰ ਰੱਖਣਾ ਕਹਿੰਦੇ, ਡੰਡੇ ਤੋਂ ਇੱਧਰ
ਹਾਂ ਬਸ
ਓਏ, ਉਹ ਉਹਨਾਂ ਕੋਲ ਗੱਲ ਉਮੇ
ਰੱਖਣਾ।
ਆਰਾਮ ਨਾਲ ਚੱਲੋ।
ਉਮੇ ਉਹਨਾਂ ਕੋਲ ਗੱਲ
ਟੈਨਸ਼ਨ ਨਾ ਲਾਏ ਤੂੰ, ਕੁਛ ਨਾ ਕੁਛ ਨਹੀਂ ਹੁੰਦਾ।
ਉਹ ਤੁਸ ਦੀ ਗੱਲ ਨਹੀਂ, ਸਾਲਾ ਮਜ਼ਾ ਜਾਣਾ ਆਵੇ ਨਾ ਫਿਰ ਉਹ ਸਵਾਦ ਨਹੀਂ।
ਓਏ, ਉਹ ਭੈਣ ਤੋਂ ਓਏ
ਫੁੱਲ ਆ ਰਿਹਾ, ਆ ਰਿਹਾ,
ਹਾਂ, ਆ ਰਿਹਾ, ਆ ਰਿਹਾ ਪੂਰਾ।
ਪੂਰਾ ਨਜ਼ਾਰਾ ਆ ਰਿਹਾ ਪੂਰਾ। ਇਹ ਸਾਲੇ ਉਰੀ ਪਹੁੰਚੇ ਹਜੇ ਤੱਕ।
ਸਲੋ ਸਪੀਡ ਆ।
ਹੂੰ। ਹਾਂ, ਇੱਥੇ ਰੱਖ। ਮੈਂ ਤੇਰੀ ਲਾਈ।
ਡਰ ਇਹ ਤਾਂ ਇਹ ਤਾਂ ਹੁੰਦੀ ਆ ਜੇ ਆਪਾਂ ਮਾਰਦੇ ਤੇਜ਼।
ਤੇਜ਼ ਹੁੰਦੀ ਆ ਉਹ ਸਾਲੀ, ਹਨਾ? ਮੈਂ ਨਾਲ ਦਾ ਮੁੰਡਾ ਕਹਿੰਦਾ ਪੈਡਲ ਨਾ ਰੋਕੀ।
ਹੁਣ ਇੱਧਰ ਨੂੰ ਰੱਖ। ਹਾਂ, ਐਵੇਂ ਰੱਖ। ਆਪਾਂ ਨੂੰ ਹੁਣ ਉਰੇ ਤੋਂ ਹੀ ਟੈਨਸ਼ਨ ਨਹੀਂ। ਉਹ ਆਏ ਆ, ਜੇਬਾਂ 'ਚ ਸਾਰਾ ਕੁਝ ਆਉਣਾ ਆਪਣੇ।
ਜੇਬਾਂ 'ਚ ਕਿੰਦਾ
ਜੇਬਾਂ 'ਚ ਸਾਲੇ ਡੀਤੇ ਭੈਣ ਚੋ ਪਾਣੀ, ਪੈਸਾ ਪੂਸਾ ਸਾਰਾ ਕੁਝ ਜਾਊ।
ਇਹਦਾ ਅਹ, ਇਹ ਹੇਠਾਂ ਨੂੰ ਪਤਾ ਕਿੰਨਾ ਡੂੰਘਾ ਇਹ।
ਪਤਾ ਮੈਨੂੰ। ਹਾਂ, ਇੱਥੇ ਰੱਖੋ ਬਸ ਨਜ਼ਰਨਾਰੀ ਜਿਹੜਾ ਮਜ਼ਾ ਵੀ ਆਵੇ ਬੀਚ ਤੇ ਫਿਰਦੇ ਆ।
ਓਏ, ਉਹ ਹੁੰਦਾ ਯਾਰ।
ਹੂੰ
ਹਾਂ
ਸਾਢੇ ਚਾਰ ਸੌ ਦੀ ਹੋਈ ਹੈ ਤਿੰਨ ਜਾਣੇ। ਜੇ ਸਿਕਿਉਰਿਟੀ ਲੈਣੀ ਆ ਨਾਲ ਦੋ ਸੌ ਰੁਪਏ ਨਾਲ ਉਹਦਾ ਲੱਗੂਗਾ।
ਹਾਂ, ਠੀਕ ਆ।
ਸਿਕਿਉਰਿਟੀ ਕਰਨੀ ਆਪਾਂ ਨੇ।
ਸਿਕਿਉਰਿਟੀ ਕੀ ਕਰਨੀ? ਇਹ ਕਿਹੜਾ ਇੰਨਾ ਡੂੰਘਾ ਖੜਾ ਲਿਆ ਦੇਖ।
ਨਾ ਤਨਾਰੀ ਤਨਾਰੀ ਤੇ ਚਲਾ ਲਾਂਦੇ।
ਉਹ ਕੁਛ ਨਹੀਂ ਹੁੰਦਾ ਇਹਨੂੰ ਯਾਰ।
ਨਹੀਂ, ਤਨਾਰੀ ਤੇ ਚਲਾ ਲਾਂਦੇ।
ਯਾਰ ਉਹ ਉਵੇਂ ਜਵਾਕਾਂ ਨੂੰ ਤਾਂ ਨਹੀਂ ਹੈਗਾ ਤੂੰ ਉਹ।
ਹੂੰ। ਉਹਦੇ ਉਰੇ ਪੈਗ ਚੱਲ ਰਿਹਾ ਹੁਣ।